ਲਿਆ ਲਿਆ ਡੱਬਾ। ਅੱਜ ਪਹਿਲਾਂ ਬਈ ਆ ਜੋੜੇ ਖੋਲੀਏ। ਆ ਜਾਓ ਭਾਈ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾ ਨੂੰ, ਕਿਵੇਂ ਸਾਰੇ ਜਾਨਵਰ ਸੈੱਟ ਸਾਰਿਆਂ ਦੇ? ਇੱਕ ਬੱਚਾ ਹੋਰ ਆ ਗਿਆ ਬਾਈ, ਜਿਹੜਾ ਘਰੋਂ ਭੱਜਿਆ ਤਾਂ ਲੋਕਾਂ ਦੇ ਕੰਮ ਦਿਖਾਉਣਾ ਤੁਹਾਨੂੰ। ਅਗਲੇ ਨੇ ਰੰਗ ਲਾ ਕੇ ਛੱਡਿਆ, ਲੈ ਦੱਸ ਵੀ ਇੱਕਣ ਕਿਤੇ ਨਹੀਂ ਆਊਗਾ। ਆ ਗਿਆ, ਆ ਬੈਠਾ, ਆ ਸੁੰਨ ਜਿਹਾ ਹੋਇਆ ਬੈਠਾ, ਤੁਹਾਨੂੰ ਦਿਖਾਉਣਾ ਰੰਗ ਲਾ ਕੇ ਛੱਡਿਆ ਕਿਸੇ ਨੇ। ਆਜੋ, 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 ਤੇਰੀ, ਤੇਰੀ। ਆਜੋ, ਆਜੋ, ਆਜੋ। ਨਿਕਲਿਆ ਬਾਹਰ। ਚੱਲ ਭਾਈ ਸਾਹਿਬ, ਨਿਕਲਿਆ, ਨਿਕਲਿਆ। ਚਲੋ, ਇਹਨਾਂ ਨੂੰ ਚੁਗਣ ਦੀਏ ਦਾਣੇ ਇਹਨੇ 15-20 ਮਿੰਟ। ਆ ਜਾ, ਹਾਏ, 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 ਕੁੱਬਿਆ। ਓਏ ਕੁੱਬਿਆ। ਆਹ ਇੱਕ ਰਹਿ ਗਿਆ ਅੰਦਰ। ਚੱਲ ਨਿਕਲ ਤੂੰ ਵੀ। ਚੱਲ। ਆ ਉੱਧਰ ਦੇਖ ਕਿੱਧਰ ਪੁੱਠੇ ਪਾਸੇ ਨੂੰ ਜਾਂਦਾ ਹੈ। ਚਲੋ ਇਹਨੇ ਚੁਗਣਗੇ, ਦਾਣਾ ਪਾਣੀ ਪਾ ਦਈਏ, ਉਹਨਾਂ ਨੂੰ ਵੀ ਪਾਉਣਾ ਹੈ। ਲਓ ਮਿੱਤਰੋ, ਇਹਨਾਂ ਨੂੰ ਪਾਈਏ ਦਾਣੇ। ਮੈਂ ਇਹਨੇ ਬੱਚੇ ਚੈੱਕ ਕਰਦਾ, ਇੱਥੇ ਦਾਣੇ ਪਾ ਦੇ, ਪਾਣੀ ਪਾ ਦੇ। ਆ ਦਾਣੇ ਥੋੜੇ ਜਿਹੇ ਉਹਨਾਂ ਨੂੰ ਪਾਏ ਹੈ ਨਾ। ਪਾ ਦੇ, ਪਾ ਦੇ, ਹੋਰ ਪਾ ਦੇ। ਪਾ ਦੇ, ਪਾ ਦੇ, ਪਾ ਦੇ। ਬਸ, ਬਹੁਤ ਨੇ। ਆ ਇੰਨੇ ਕੁ ਉਹਨਾਂ ਨੂੰ ਪਾ ਦੇ। ਉਹ ਸਾਹਿਲ, ਕਰ ਲਾ ਕੋਈ ਕੰਮ। ਜੈਸੇ ਇਹਨਾਂ ਨੇ ਵੀ ਨਹੀਂ ਕੱਢੇ ਬੱਚੇ, ਆ ਕੁੰਡਾ ਲਾ ਦੀ। ਇਹਨਾਂ ਨੇ ਵੀ ਨਹੀਂ ਕੱਢੇ ਹਲੇ। ਆ ਤਾਂ ਚੱਲ ਪਲ ਗਏ। ਇਹਨਾਂ ਪਰ ਕੋਈ ਬਹਿੰਦਾ ਨਹੀਂ। ਆ ਦੋ ਆਂਡੇ ਖਰਾਬ ਨੇ। ਚੱਲ ਚੱਲ। ਆਹ ਕਿਹੋ ਜਿਹੇ ਕੱਢਦੇ ਜਮਾਂ ਹੀ ਕਾਲੇ। ਚਲੋ ਕੋਈ ਨਹੀਂ, ਦਾਣਾ ਪਾਣੀ ਖਾਣਗੇ ਇਹਨੇ ਤੇ ਚੋਗਾ ਚੁੱਗਾ ਦੇ ਲੈਣਗੇ। ਤੁਹਾਨੂੰ ਬੱਚਾ ਵੀ ਦਿਖਾਉਣਾ ਜਿਹੜਾ ਆ ਗਿਆ। ਚਲੋ ਚਲੋ, ਚੁੱਕ ਲਓ, ਚੁੱਕ ਲਓ ਦਾਣੇ। ਮੁੜ ਕੇ ਬਾਹਰ ਨਹੀਂ ਕੱਢਣਾ, ਤੁਹਾਨੂੰ ਦੱਸਤਾ ਮੈਂ। ਪਾ ਦੇ ਇਹਨਾਂ ਨੂੰ ਵੀ। ਆ ਕੁੰਡੀ ਹਲੇ ਇਹਨਾਂ ਨੂੰ ਬਾਹਰ ਰੱਖ ਦੀਂ, ਪਾਣੀ ਪੀ ਲੈਣਗੇ ਹਨਾ। ਝੋਲੀ ਚੁਕਾ ਦੇ। ਚੱਕ ਚੱਕ ਜਰਾ। ਅੱਜ ਇੱਕ ਹੋਰ ਜੋੜਾ ਲਾਉਣੇ ਆ ਬਾਈ, ਦੋ ਜੋੜੇ ਹੋਰ ਲਾ ਦੇਣੇ ਆ ਅੱਜ। ਰਿਸ਼ਤੇਦਾਰ ਆ ਗਿਆ ਡਿੱਕੇ, ਅੱਜ ਕੰਮ ਕਰਾਊਗਾ। ਹੈਂ ਸਾਹਿਲ, ਕਰਾਏਗਾ ਕੰਮ? ਕਰਾ ਦਾਂਗੇ। ਰੱਖ ਦੇ ਇੱਥੇ, ਲੋਟ ਜਿਹੀ ਕਰਕੇ ਰੱਖ ਦੇ ਇੱਥੇ। ਹਾਲੇ ਬੰਦ ਕਰ ਦੇ ਟੋਕਰੀਆਂ, ਬਾਅਦ ਚ ਰੱਖ ਦਾਂਗੇ ਨਾ ਲਿਆ ਕੇ। ਤੇ ਆਹ ਦੇਖ ਇੱਧਰ ਕੁੱਬਾ ਕਿੱਧਰ ਫਿਰਦਾ, ਮਿੱਟੀ ਖਾਂਦਾ। ਬਾਕੀ ਸਿਸਟਮ ਓਕੇ ਹੈ। ਉਹ ਤਾਂ ਚੱਲ ਪਏ ਜੋੜੇ ਦੋ, ਇੱਕ ਉਹ ਵੀ ਤੇ ਆ ਵੀ। ਬਸ ਆਹ ਜੋੜਾ ਥੋੜਾ ਜਿਹਾ ਠੰਡਾ ਹੈ ਕੁੱਬੇ ਵਾਲਾ। ਦਾਣੇ ਚੁੱਕ ਲੈਣ ਦੇ ਇਸੇ, ਇਹਨਾਂ ਨੂੰ ਪਾਣੀ ਪੂਣੀ ਪੀ ਲੈਣ ਦੇ, ਫਿਰ ਲਾ ਦਿੰਨੇ ਆ ਮੋਟਰ ਤੋਂ ਆ ਕੇ ਜੋੜੇ, ਹਨਾ। ਫਿਰ ਇਹਨਾਂ ਦਾ ਹੁਣ ਬੰਦ ਕਰਨੇ ਦਾ ਕੀ ਕਰੀਏ, ਹਲੇ ਫੇਰ ਹੀ ਜਾਣ ਦੀਏ।
ਹਾਂ, 5 ਮਿੰਟ ਚੁੱਕੇ ਤੀ ਫਿਰ ਚੱਲ। ਉਧਰਲੇ ਉਹਨਾਂ ਦਾ ਨਿਬੇੜਿਆ ਹੋਇਆ, ਪਾਣੀ ਧਰਨਾ ਉਹਨਾਂ ਨੂੰ, ਹਨਾ। ਲਓ ਵੀ ਮਿੱਤਰੋ, ਕਬੂਤਰ ਕਰਦੇ ਬੰਦ। ਆਹ ਦੇਖੋ, ਆਹ ਬੱਚਾ ਫੜ ਲਿਆ ਤਾ ਕਿਸੇ ਨੇ। ਆਹ ਰੰਗ ਦੇਖੋ ਕੈਸਾ ਲਾਇਆ ਤਾ ਇਹਦੇ। ਹੈ ਯਾਰ, ਲੋਕ ਕਾਹਨੂੰ ਟਲਦੇ ਨੇ ਜੱਸੇ, ਹਨਾ? ਪਰ ਮਲੰਗਾਂ ਨੂੰ ਇਹ ਨਹੀਂ ਪਤਾ ਵੀਰੇ ਸਾਡੇ ਕੋਲੇ ਆਉਣਾ ਇਹਨੇ, ਠੀਕ ਹੈ। ਲੱਗਿਆ ਹੋਇਆ ਤਾਂ ਅਸੀਂ ਤਾਂ ਫਾਰਮ ਤੇ ਲੈ ਗਏ ਤੇ ਵੀ ਚੱਲ ਉੱਥੇ ਬੱਚੇ ਬੁੱਚੇ ਲੈ ਲਾਂਗੇ, ਕੋਈ ਚੱਕਰ ਨਹੀਂ। ਪਰ ਮੇਰਾ ਵੀਰ ਹੁਣ ਇੱਥੇ ਵੀ ਨਾ ਮੰਗਣ ਆ ਜਾਓ, ਜੁੱਤੀ ਫਿਰੂ ਤੁਹਾਡੇ ਬਹੁਤ। ਲੈ ਵੀ ਘਰ ਬੰਦ, ਚੱਲਦੇ ਆ ਫਾਰਮ ਤੇ ਨੂੰ ਹੁਣ। ਆਓ ਜੀ ਬਾਈ, ਪਹੁੰਚ ਗਏ ਫਾਰਮ ਤੇ ਬਾਈ, ਰੋਟੀਆਂ ਰੂਟੀਆਂ ਲੈ ਕੇ ਇਹਨਾਂ ਨੂੰ। ਬਾਈ ਆ ਜਾ ਕੇ ਨਾ ਡੱਬਾ ਪਾਣੀ ਦਾ ਭਰ ਕੇ ਲਿਆ ਇੱਕ ਦੋ। ਨਾ ਨਾ, ਖੜ ਜਾ, ਦੰਨਾ ਤੈਨੂੰ ਇੱਧਰੋਂ ਅੰਦਰੋਂ। ਨਹੀਂ, ਨਹੀਂ। ਉਹ ਮੁਰਗੀ ਨਿਕਲ ਗਈ। ਆ ਜਾਣਾ ਇਹਨੇ, ਆਪੇ ਆ ਜਾਣਾ। ਆ ਗਈ। ਖਾ ਲਓ, ਖਾ ਲਓ। ਖਾਓ, ਖਾਓ, ਖਾਓ। ਚਲੋ, ਪਹਿਲਾਂ 10 ਮਿੰਟ ਫਿਰ ਲੈਣ ਦੇ ਜੱਸੇ। ਅੰਦਰ ਕਬੂਤਰ ਵੀ ਖੋਲ੍ਹਣੇ ਆ। ਅੰਦਰ ਖੋਲ੍ਹ ਦੇ ਫਿਰ ਹਲੇ ਆ ਨਾ 10 ਕੁ ਮਿੰਟ। ਪਾਣੀ ਮੂਣੀ ਧਰ ਦਿੰਨੇ ਆ ਇਹਨਾਂ ਨੂੰ। ਇਹਨੂੰ ਫਸਾ ਦਿੰਨੇ ਆ ਇੱਥੇ। ਆਂਡਾ ਉਂਡਾ ਸਰਚ ਕਰੀਏ ਕਿਤੇ। ਆਂਡੇ ਹੁਣ ਦੰਦੀਆਂ ਹੀ ਨਹੀਂ ਯਾਰ। ਦਿੱਤਾ ਹੋਇਆ ਇੱਕ ਹੈ।
ਫੱਟਿਆ।
ਸਾਲੀਆਂ ਇਹ ਕਿਵੇਂ ਉੱਪਰ ਬਹਿ ਕੇ ਦੰਦੀ ਐ?
ਠੋਕ ਠਾਕ ਤਾਂ ਨਹੀਂ ਮਾਰੀ ਸੀ ਕਿਸੇ ਨੇ?
ਪਤਾ ਨਹੀਂ ਯਾਰ, ਉੱਧਰ ਨਹੀਂ, ਹੋਰ ਤਾਂ ਕਿਤੇ ਨਹੀਂ ਦਿੱਤਾ ਹੋਇਆ। ਇਹ ਤਾਂ ਫਿਰ ਤੂੰ ਉਬਾਲ ਕੇ ਖਿਲਾ ਦੀਂ ਕਿਸੇ ਨੂੰ। ਆ ਜਾ, ਆ ਜਾ ਬਾਈ, ਕੁੰਡਾ ਜਦੇ ਭੇੜ ਲਈਂ ਨਾਲ। ਹੈਂ? ਨਹੀਂ ਨਿਕਲਦੇ। ਲੋ ਮਿੱਤਰੋ, ਫੈਂਸੀ ਕਬੂਤਰ ਵੀ ਕੱਟ ਕਰਤੇ, ਬਾਹਰ ਕੱਢ ਲਿਆ ਖੁੱਡੇ 'ਚ। ਆਪਾਂ ਹੁਣ ਬਾਹਰ ਹੀ ਛੱਡਿਆ ਕਰਨੇ ਆ ਇਹ ਵੀ। ਤੇ ਬੱਤਖਾਂ ਕਰਤੀਆਂ ਬੰਦ। ਆਹ ਜਾਨਵਰ ਬੰਦ ਕਰਕੇ ਫਿਰ ਕਬੂਤਰ ਖੋਲ੍ਹਦੇ ਆ ਸਾਰੇ। ਤੇ ਟਰਕੀ ਇਹਨਾਂ ਦਾ ਵੀ, ਬ੍ਰਹਮਾ ਦਾ ਵੀ ਅਲੱਗ ਬਣਾ ਦੇਣਾ ਹੁਣ, ਕਿਉਂਕਿ ਅੰਦਰ ਆ ਬ੍ਰਹਮਾ ਦੇ ਵਾਲ ਖਾਧੇ ਪਏ ਆ ਇਹਨਾਂ ਨੇ ਕੁੱਟ-ਕੁੱਟ ਕੇ। ਹਾਂ ਬਈ, ਬਾਕੀ ਸਾਰੇ ਸੈੱਟ ਨੇ, ਅਲੱਗ-ਅਲੱਗ ਕਰਨੇ ਆ ਹੁਣ। ਲੋ ਮਿੱਤਰੋ, ਇਹਨਾਂ ਦੇ ਵੀ ਕੱਟ ਦਈਏ ਪਹਿਲਾਂ ਦੂਜੇ ਚ। ਹਾਂ, ਇਹਦੇ ਕਟਾ ਲਾ ਚੱਲ।
ਕੱਚਾ ਇੱਕ ਕੱਚਾ।
ਆ ਕੱਚਾ ਹੈ ਨਾ, ਇਹਨਾਂ ਦਾ ਉੜਨ ਦਾ ਖਤਰਾ, ਉੜਦੇ ਨੇ ਇਹ। ਓਕੇ ਆ। ਆ ਗਿਆ ਹੋਇਆ। ਚੂਚੇ ਵੀ ਕਰਤੇ ਬੰਦ ਬਾਈ ਛੋਟੂ ਗੈਂਗ, ਤੇ ਇੱਧਰਲੇ ਵੀ ਕਰਤੇ ਬੰਦ। ਉਹ ਛੱਡਤਾ ਸਰਾਜੀ। ਫਿਰ ਮੁੰਡਿਆ ਘੁੰਮਦਾ ਹੁਣ ਤੂੰ। ਚੱਲ ਆਉਣ ਦੇ, ਆ ਜਾਓ ਫਿਰ। ਆ ਜਾਓ, ਆ ਜਾਓ, ਆ ਜਾਓ, ਨਿਕਲ ਆਓ ਸਾਰੇ ਬਾਹਰ।
ਆਹ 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 ਆਹ, ਖੁਸ਼ ਹੋ ਗਏ ਓਏ। ਕੱਢ ਦੇ, ਆ ਜਾਓ, ਆ ਜਾਓ, ਆ ਜਾਓ, ਨਿਕਲਿਓ ਬਾਹਰ, ਨਿਕਲਿਓ, ਨਿਕਲਿਓ। ਹੁਣ ਡੇਲੀ ਤੁਹਾਨੂੰ ਬਾਹਰ ਕੱਢਿਆ ਕਰਨਾ ਹੈ। ਸ਼ਾਬਾਸ਼, ਕੱਢ ਦੇ ਇਹਨਾਂ ਨੂੰ ਵੀ, ਕੱਢ ਦੇ। ਆ ਲੈ ਦੇਖ ਕਿਵੇਂ ਮਿੱਟੀ ਖਾਂਦੇ ਨੇ ਓਏ।
ਪਾਉਣੇ ਦਾਣੇ ਜੀ ਇਹਨਾਂ ਨੂੰ?
ਹਾਂ, ਦਾਣੇ ਪਾ। ਆ ਜਿੱਥੇ ਮਿੱਟੀ ਖਾਂਦੇ ਇੱਥੇ ਹੀ ਸਿੱਟ ਦੇ ਥੋੜੇ ਜਿਹੇ। ਚੱਲ ਫਿਰਨਗੇ, ਫਿਰੋ ਜਿੱਥੇ ਫਿਰਨਾ ਹੁਣ ਘੰਟਾ। ਆ ਵੈਰੀ ਗੁੱਡ। ਮਿੱਤਰੋ, ਕਬੂਤਰ ਤਾਂ ਕਰਤੇ ਸਾਰੇ ਬੰਦ। ਆ ਦੋਏ ਬੱਚਿਆਂ ਨੂੰ ਦੇ ਦਈਏ ਗੋਲੀ, ਦੋ ਨਹੀਂ ਤਿੰਨ ਚਾਰ ਨੂੰ ਦੇਣੇ ਵਾਲੀ ਹੈ ਸਾਰੇ ਕਬੂਤਰਾਂ। ਇੱਧਰ ਦੇਖੋ, ਇੱਧਰ ਦੇਖੋ ਓਏ, ਖਾਓ ਗੋਲੀ, ਖਾਓ ਗੋਲੀ। ਥੰਬਨੇਲ ਕੱਢਣਾ ਸੀ। ਹਾਂ, ਵੈਰੀ ਗੁੱਡ। ਓਏ ਮਿੱਤਰੋ, ਕੰਮ ਡਨ ਹੈ ਸਾਰਾ, ਲਾ ਦੇ ਭਾਈ ਜਿੰਦੇ। ਤੇ ਗੋਲੀ ਇੰਨੀ ਕੁ ਬਚ ਗਈ ਹੈਂ। ਹਾਂ, ਖਾ ਲਾ, ਖਾ ਲਾ, ਤੇਰੇ ਅੰਦਰਲੇ ਕੀੜੇ ਤੇਰੇ ਚੱਕ ਦੂ।
ਲੈ ਲਵਾਂ। ਜਦੀ ਗਰੀਬੀ ਆ।
ਟੈਰਾਮਾਈਸੀਨ ਤੇਰਾ ਸੋਕਾ ਸੂਕਾ ਸਭ ਚੱਕ ਦੂ।
ਫੁੱਲਾਂ ਸਾਰੇ ਕਰਤੀ ਤੇ ਕਹਿੰਦਾ ਫੁੱਲ ਆਏ।
ਕਿਹਨੂੰ?
ਬਤਾਊਂ ਨੂੰ।
ਬਤਾਊਂ ਨੂੰ ਕਿੱਥੇ ਆ ਬਤਾਊਆਂ ਦਾ ਬੂਟਾ? ਉਹ ਦੇ, ਹਾਂ ਓਏ।
ਅੰਦਰੇ ਮਾਰਤੀ ਸੁੰਡੀ ਵਾਲੀ।
ਹਾਂ, ਸੁੰਡੀ ਵਾਲੀ ਆਲੇ ਦੁਆਲੇ ਮਾਰ ਦੇਣੀ ਆ ਬੂਟਿਆਂ ਨੂੰ ਵੀ।
ਮਾਰਤੀ।
ਬਸ ਠੀਕ ਹੈ, ਚਲੋ ਬਈ ਚੱਲਦੇ ਆ ਘਰ ਨੂੰ। ਲੋ ਮਿੱਤਰੋ, ਕਮੈਂਟ ਬੋਲੀਏ। ਸਿੰਘ ਕਲੈਕਸ਼ਨ, ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ? ਨਲਾਇਕ ਯੂਟਿਊਬਰ ਜੱਸਾ, ਜਸਵੀਰ ਸਿੰਘ, ਸੁਖਸ਼ਰਨ, ਮਨਜੀਤ ਵੀਰਾ USA ਤੋਂ, thank you ਵੀਰੇ। ਜੋਤ is live, ਕਿਵੇਂ ਹੋ? ਵਧੀਆ ਵਧੀਆ ਵੀਰੇ। ਸਤਵਿੰਦਰ ਸਿੰਘ, ਹਾਂਜੀ, ਕੀ ਹਾਲ ਹੈ ਵੀਰੇ? ਉਹ ਠੀਕ ਠਾਕ ਜੀ। ਤੇ ਬਲੌਗ ਦੀ ਕਰਦੇ ਆ ਐਂਡਿੰਗ, ਮਿਲਾਂਗੇ ਅਗਲੇ ਬਲੌਗ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਪੈਰੀ ਨੂੰ ਕਰ ਦਿੰਦੇ ਆ ਬਾਏ ਬਾਏ। ਪੈਰੀ, ਮਿਲਦੇ ਆ ਅਗਲੇ ਬਲੌਗ 'ਚ।